ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਟੇਸਟੀ ਤੇ ਨਵੇਂ ਜਿਹੇ ਤਰੀਕੇ ਦੇ ਪਰੌਂਠੇ ਬਣਾਵਾਂਗੇ। ਇਸ ਤੋਂ ਪਹਿਲਾਂ ਸ਼ਾਇਦ ਹੀ ਤੁਸੀਂ ਇਹ ਪਰੌਂਠੇ ਬਣਾਏ ਹੋਣਗੇ ਇਸ ਤਰੀਕੇ ਦੇ। ਪਰੌਂਠੇ ਤਾਂ ਆਪਾਂ ਬਣਾਉਂਦੇ ਤੇ ਖਾਂਦੇ ਹੀ ਰਹਿੰਦੇ ਹਾਂ, ਪਰ ਅੱਜ ਆਪਾਂ ਬਹੁਤ ਹੀ ਨਵੇਂ ਜਿਹੇ ਤਰੀਕੇ ਦੇ ਪਰੌਂਠੇ ਬਣਾਵਾਂਗੇ। ਇਹਨਾਂ ਦੇ ਵਿੱਚ ਮਸਾਲਾ ਵੀ ਚੰਗੀ ਤਰ੍ਹਾਂ ਰਚ ਜਾਏਗਾ ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਸ ਦੇ ਵਿੱਚ ਲੰਬੇ ਲੰਬੇ ਕੱਟ ਕੇ ਪਿਆਜ਼ ਪਾਏ ਨੇ, ਫਿਰ ਵੀ ਪਿਆਜ਼ ਇਸ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਚੁੱਕੇ ਨੇ। ਪਰੌਂਠੇ ਦੇ ਵਿੱਚੋਂ ਬਿਲਕੁਲ ਪਿਆਜ਼ ਨਹੀਂ ਬਾਹਰ ਨਿਕਲੇ। ਜਦੋਂ ਵੀ ਆਪਾਂ ਪਰੌਂਠੇ ਖਾਂਦੇ ਹਾਂ ਤਾਂ ਜਲਦੀ ਹਜ਼ਮ ਨਹੀਂ ਹੁੰਦੇ ਪਰੌਂਠੇ, ਪਰ ਅੱਜ ਆਪਾਂ ਜਿਸ ਤਰੀਕੇ ਨਾਲ ਪਰੌਂਠੇ ਬਣਾਵਾਂਗੇ ਇਹ ਪਰੌਂਠੇ ਬਹੁਤ ਹੀ ਜਲਦੀ ਹਜ਼ਮ ਹੋ ਜਾਣਗੇ। ਆਪਾਂ ਇਹਨੂੰ ਬਹੁਤ ਹੀ ਵੱਖਰੇ ਤਰੀਕੇ ਨਾਲ ਬਣਾਵਾਂਗੇ। ਆਪਾਂ ਇਹ ਪਰੌਂਠਿਆਂ ਨੂੰ ਹਾਜ਼ਮੇਦਾਰ ਬਣਾਵਾਂਗੇ। ਇਸ ਦੇ ਲਈ ਆਪਾਂ ਇਸ ਦੇ ਵਿੱਚ ਹਾਜਮੋਲਾ ਐਡ ਕਰਾਂਗੇ। ਇਸ ਦੇ ਇੱਕ ਪੈਕਟ ਦੇ ਵਿੱਚ ਚਾਰ ਗੋਲੀਆਂ ਹੁੰਦੀਆਂ ਨੇ। ਆਪਾਂ ਜਿੰਨੇ ਕੁ ਪਰੌਂਠੇ ਬਣਾਉਣੇ ਹੋਣਗੇ ਉਸ ਹਿਸਾਬ ਨਾਲ ਹਾਜਮੋਲਾ ਲੈ ਲਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਨੂੰ ਆਪਾਂ ਵੇਲਣੇ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ ਬਿਲਕੁਲ ਬਰੀਕ ਕੁੱਟ ਲਵਾਂਗੇ। ਆਪਾਂ ਇਸ ਨੂੰ ਬਿਲਕੁਲ ਬਰੀਕ ਕੁੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਸ ਨੂੰ ਬਿਲਕੁਲ ਬਰੀਕ ਕੁੱਟ ਲਿਆ ਹੈ। ਇਸ ਨੂੰ ਚਮਚ ਦੇ ਨਾਲ ਆਪਾਂ ਇਕੱਠਾ ਕਰ ਲਵਾਂਗੇ। ਪਰੌਂਠੇ ਤਾਂ ਖਾਣਾ ਆਪਾਂ ਨੂੰ ਸਭ ਨੂੰ ਬਹੁਤ ਹੀ ਪਸੰਦ ਹੁੰਦਾ ਹੈ, ਪਰ ਕਈ ਵਾਰ ਪਰੌਂਠੇ ਆਪਾਂ ਨੂੰ ਹੈਵੀ ਲੱਗਦੇ ਨੇ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ ਪਰੌਂਠੇ ਬਣਾ ਕੇ ਖਾ ਸਕਦੇ ਹਾਂ। ਇਹ ਪਰੌਂਠੇ ਬਣਾਉਣ ਦੀ ਬਿਲਕੁਲ ਨਵੀਂ ਰੈਸਪੀ ਹੈ। ਕਈ ਵਾਰ ਆਪਾਂ ਪੁਰਾਣੇ ਤਰੀਕੇ ਦੇ ਨਾਲ ਪਰੌਂਠੇ ਬਣਾ ਕੇ ਖਾ ਕੇ ਅੱਕ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਦੇ ਨਾਲ ਪਰੌਂਠੇ ਬਣਾ ਸਕਦੇ ਹਾਂ ਤੇ ਖਾ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਜਦੋਂ ਆਪਾਂ ਆਮ ਪਰੌਂਠੇ ਬਣਾਉਂਦੇ ਹਾਂ ਤਾਂ ਉਸ ਦੇ ਲਈ ਆਪਾਂ ਨੂੰ ਸਟਫਿੰਗ ਵਗੈਰਾ ਤਿਆਰ ਕਰਨੀ ਪੈਂਦੀ ਹੈ, ਪਰ ਇਸ ਦੇ ਲਈ ਆਪਾਂ ਨੂੰ ਕੋਈ ਸਟਫਿੰਗ ਤਿਆਰ ਕਰਨ ਦੀ ਜ਼ਰੂਰਤ ਨਹੀਂ ਹੈ। ਪਿਆਜ਼ ਨੂੰ ਛਿੱਲ ਲਵਾਂਗੇ।
ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਪਿਆਜ਼ ਨੂੰ ਛਿੱਲ ਕੇ ਆਪਾਂ ਧੋ ਲਵਾਂਗੇ। ਹੁਣ ਆਪਾਂ ਪਿਆਜ਼ ਨੂੰ ਧੋ ਲਿਆ ਹੈ, ਇਸ ਨੂੰ ਕੱਟ ਲਵਾਂਗੇ। ਪਿਆਜ਼ ਨੂੰ ਲੰਬਾ ਲੰਬਾ ਤੇ ਪਤਲਾ ਪਤਲਾ ਕੱਟ ਲਵਾਂਗੇ ਤਾਂ ਕਿ ਪਰੌਂਠੇ ਦੇ ਵਿੱਚੋਂ ਪਿਆਜ਼ ਬਾਹਰ ਨਾ ਨਿਕਲੇ। ਪਿਆਜ਼ ਦੇ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ ਤੇ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਜਿਸ ਨੂੰ ਪਿਆਜ਼ ਵਾਲੇ ਪਰੌਂਠੇ ਖਾਣਾ ਪਸੰਦ ਹੈ, ਉਸ ਨੂੰ ਇਹ ਪਰੌਂਠੇ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਸੀਂ ਚਟਪਟਾ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ, ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਤੁਹਾਨੂੰ ਪਤਾ ਹੀ ਹੈ ਕਿ ਹਾਜਮੋਲਾ ਕਿੰਨਾ ਜ਼ਿਆਦਾ ਚਟਪਟਾ ਜਿਹਾ ਹੁੰਦਾ ਹੈ। ਜੇਕਰ ਆਪਾਂ ਇਸ 'ਤੇ ਪਰੌਂਠੇ ਬਣਾਵਾਂਗੇ ਤੇ ਉਹ ਵੀ ਬਹੁਤ ਟੇਸਟੀ ਤੇ ਚਟਪਟੇ ਜਿਹੇ ਬਣ ਕੇ ਤਿਆਰ ਹੋਣਗੇ। ਨਮਕ ਵਗੈਰਾ ਇਸ ਦੇ ਵਿੱਚ ਆਪਾਂ ਸਵਾਦ ਅਨੁਸਾਰ ਐਡ ਕਰਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਇਸ ਤਰੀਕੇ ਦੇ ਨਾਲ ਸਾਰੇ ਪਿਆਜ਼ ਨੂੰ ਕੱਟ ਲਿਆ ਹੈ। ਪਿਆਜ਼ ਨੂੰ ਇਸ ਤਰ੍ਹਾਂ ਆਪਾਂ ਪਤਲਾ ਪਤਲਾ ਕੱਟ ਲਵਾਂਗੇ। ਹੁਣ ਆਪਾਂ ਸਾਰੇ ਪਿਆਜ਼ ਨੂੰ ਕੱਟ ਲਿਆ ਹੈ। ਅੱਜ ਆਪਾਂ ਇਹ ਪਰੌਂਠਿਆਂ ਨੂੰ ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਨਾਲ ਬਣਾਵਾਂਗੇ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਟੇਸਟੀ ਪਰੌਂਠੇ ਬਣ ਕੇ ਤਿਆਰ ਹੋ ਜਾਣਗੇ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ, ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ।
ਹੁਣ ਆਪਾਂ ਸਾਰੇ ਪਿਆਜ਼ ਨੂੰ ਕੱਟ ਲਿਆ ਹੈ। ਕੱਟੇ ਹੋਏ ਪਿਆਜ਼ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ ਤੇ ਹੁਣ ਆਪਾਂ ਪਰੌਂਠੇ ਬਣਾ ਲਵਾਂਗੇ। ਇਸ ਦੇ ਲਈ ਆਪਾਂ ਇੱਥੇ ਆਟਾ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਵੇ। ਜਿਹੜੇ ਸਾਈਜ਼ ਦੇ ਪਰੌਂਠੇ ਬਣਾਉਣੇ ਹੋਣਗੇ, ਉਹਨਾਂ ਪੇੜਾ ਕਰ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਸੁੱਕਾ ਆਟਾ ਲਗਾ ਕੇ ਰੋਟੀ ਨੂੰ ਪਤਲਾ ਪਤਲਾ ਇੱਕਸਾਰ ਵੇਲ ਲਵਾਂਗੇ। ਸਾਰੀਆਂ ਸਾਈਡਾਂ ਤੋਂ ਇੱਕਸਾਰ ਵੇਲ ਲਵਾਂਗੇ ਰੋਟੀ ਨੂੰ। ਹੁਣ ਆਪਾਂ ਰੋਟੀ ਨੂੰ ਵੇਲ ਲਿਆ ਹੈ। ਇਸ ਉੱਪਰ ਘਿਓ ਲਗਾਵਾਂਗੇ। ਜੇਕਰ ਤੁਹਾਨੂੰ ਪਰੌਂਠੇ ਖਾਣਾ ਪਸੰਦ ਹੈ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਪਰੌਂਠੇ ਬਣਾ ਕੇ ਦੇਖਿਓ ਜੀ। ਘਿਓ ਨੂੰ ਰੋਟੀ ਉੱਪਰ ਆਪਾਂ ਚੰਗੀ ਤਰ੍ਹਾਂ ਲਗਾ ਲਵਾਂਗੇ। ਫਿਰ ਇਸ ਦੇ ਉੱਪਰ ਆਪਾਂ ਇਹ ਹਾਜਮੋਲਾ ਲਗਾਵਾਂਗੇ ਜੋ ਆਪਾਂ ਕੱਟ ਕੇ ਰੱਖਿਆ ਸੀ। ਹਾਜਮੋਲਾ ਥੋੜ੍ਹਾ ਜਿਹਾ ਚਟਪਟਾ ਜਿਹਾ ਹੀ ਹੁੰਦਾ ਹੈ। ਇਸ ਦੇ ਲਈ ਆਪਾਂ ਇਸ ਦੇ ਵਿੱਚ ਕੋਈ ਹੋਰ ਮਸਾਲੇ ਨਹੀਂ ਪਾਵਾਂਗੇ। ਜੇਕਰ ਪਾਉਣੇ ਹੋਣਗੇ ਤਾਂ ਆਪਾਂ ਪਾ ਸਕਦੇ ਹਾਂ, ਇਹ ਆਪਣੀ ਮਰਜ਼ੀ ਹੈ। ਇਸ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਪਰੌਂਠੇ ਉੱਪਰ ਲਗਾ ਲਵਾਂਗੇ। ਇਸ ਉੱਪਰ ਪਿਆਜ਼ ਲਗਾਵਾਂਗੇ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਰੌਂਠੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਵਾਂਗੇ। ਤੇ ਆਪਾਂ ਇਸ ਨੂੰ ਇਸ ਤਰ੍ਹਾਂ ਬਣਾ ਲਵਾਂਗੇ। ਤੇ ਬਹੁਤ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋਏਗਾ। ਪਿਆਜ਼ ਵਗੈਰਾ ਇਸ ਦੇ ਵਿੱਚੋਂ ਬਿਲਕੁਲ ਵੀ ਬਾਹਰ ਨਹੀਂ ਨਿਕਲਣਗੇ, ਤੁਸੀਂ ਵੇਖੋਗੇ। ਇਸ ਉੱਪਰ ਸੁੱਕਾ ਆਟਾ ਲਗਾ ਲਵਾਂਗੇ ਤੇ ਇਸ ਨੂੰ ਵੇਲ ਲਵਾਂਗੇ।
ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਰੈਸਪੀ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤਰ੍ਹਾਂ ਆਪਾਂ ਇਸ ਨੂੰ ਇੱਕ ਸਾਰ ਵੇਲ ਲਵਾਂਗੇ ਤਾਂ ਕਿ ਪਰੌਂਠਾ ਸਾਰੀਆਂ ਸਾਈਡਾਂ ਤੋਂ ਇੱਕ ਸਾਰ ਬਣੇ। ਬਿਨਾਂ ਸਟਫਿੰਗ ਤਿਆਰ ਕਰੇ ਤੋਂ ਬਹੁਤ ਹੀ ਘੱਟ ਟਾਈਮ ਦੇ ਵਿੱਚ ਪਰੌਂਠੇ ਬਣ ਜਾਂਦੇ ਨੇ। ਆਪਾਂ ਪਰੌਂਠੇ ਨੂੰ ਫਟਣ ਨਹੀਂ ਦੇਵਾਂਗੇ, ਇਸ ਨੂੰ ਪਹਿਲਾਂ ਹੀ ਸਾਈਡਾਂ ਤੋਂ ਸੈੱਟ ਕਰ ਲਵਾਂਗੇ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਸੌਫਟ ਬਣਨਗੇ। ਕਈ ਵਾਰ ਆਪਾਂ ਪਿਆਜ਼ ਵਾਲਾ ਪਰੌਂਠਾ ਬਣਾਉਂਦੇ ਹਾਂ ਤਾਂ ਫਟ ਜਾਂਦਾ ਹੈ, ਪਰ ਅੱਜ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰੌਂਠਾ ਬਣਾਵਾਂਗੇ, ਬਿਲਕੁਲ ਵੀ ਨਹੀਂ ਫਟੇਗਾ। ਹੁਣ ਪਰੌਂਠੇ ਨੂੰ ਆਪਾਂ ਤਵੇ ਉੱਪਰ ਪਕਾ ਲਵਾਂਗੇ। ਪਰੌਂਠੇ ਨੂੰ ਚੰਗੀ ਤਰ੍ਹਾਂ ਤਵੇ ਉੱਪਰ ਪਕਾ ਲਵਾਂਗੇ। ਬਹੁਤ ਹੀ ਸੌਫਟ ਸੌਫਟ ਇਹ ਪਰੌਂਠੇ ਬਣ ਕੇ ਤਿਆਰ ਹੋਣਗੇ। ਪਰੌਂਠੇ ਦੀਆਂ ਸਾਈਡਾਂ ਤੇ ਘਿਓ ਲਗਾ ਲਵਾਂਗੇ। ਪਰੌਂਠੇ ਦੀ ਸਾਈਡ ਚੇਂਜ ਕਰਕੇ ਇਸ ਸਾਈਡ ਤੇ ਵੀ ਘਿਓ ਲਗਾ ਲਵਾਂਗੇ। ਪਰੌਂਠੇ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ। ਜੇਕਰ ਤੁਸੀਂ ਇੱਕ ਵਾਰ ਇਹ ਪਰੌਂਠੇ ਬਣਾ ਕੇ ਖਾ ਲਓਗੇ ਤਾਂ ਤੁਸੀਂ ਹਰ ਵਾਰ ਇਸੇ ਤਰ੍ਹਾਂ ਹੀ ਇਹ ਪਰੌਂਠੇ ਬਣਾਓਗੇ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਵੀ ਬਣਦੇ ਨੇ ਤੇ ਘੱਟ ਸਮਾਨ ਦੇ ਨਾਲ ਬਣ ਜਾਂਦੇ ਨੇ। ਇਹ ਪਰੌਂਠਿਆਂ ਨੂੰ ਆਪਾਂ ਕਿਸੇ ਵੀ ਟਾਈਮ ਖਾ ਸਕਦੇ ਹਾਂ, ਨਾਸ਼ਤੇ ਦੇ ਵਿੱਚ ਵੀ ਤੇ ਲੰਚ ਵਿੱਚ ਵੀ। ਦੋਵਾਂ ਸਾਈਡਾਂ ਤੋਂ ਪਰੌਂਠੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਦੋਵਾਂ ਸਾਈਡਾਂ ਤੋਂ ਆਪਾਂ ਪਰੌਂਠੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹ ਪਰੌਂਠੇ ਬਹੁਤ ਜ਼ਿਆਦਾ ਨਰਮ ਨਰਮ ਬਣ ਕੇ ਤਿਆਰ ਹੋਣਗੇ।
ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਨਾਲ ਪਰੌਂਠੇ ਬਣਾ ਸਕਦੇ ਹਾਂ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਪਰੌਂਠਾ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਇਹ ਗਰਮ ਗਰਮ ਪਰੌਂਠੇ ਨੂੰ ਆਪਾਂ ਠੰਡੇ ਠੰਡੇ ਦਹੀਂ ਦੇ ਨਾਲ ਸਰਵ ਕਰ ਲਵਾਂਗੇ ਤੇ ਪਰੌਂਠੇ ਹੋਰ ਵੀ ਜ਼ਿਆਦਾ ਟੇਸਟੀ ਲੱਗਣਗੇ। ਦਹੀਂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਕੱਟੇ ਹੋਏ ਪਿਆਜ਼ ਪਾ ਲਵਾਂਗੇ। ਟੇਸਟੀ ਪਰੌਂਠੇ ਬਣ ਕੇ ਤਿਆਰ ਨੇ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਬਾਕੀ ਪਰੌਂਠਿਆਂ ਨੂੰ ਵੀ ਬਣਾ ਕੇ ਤਿਆਰ ਕਰ ਲਵਾਂਗੇ। ਉਸੇ ਤਰੀਕੇ ਨਾਲ ਹੀ ਆਪਾਂ ਇਹ ਵਾਲੇ ਪਰੌਂਠੇ ਨੂੰ ਵੀ ਤਿਆਰ ਕਰ ਲਵਾਂਗੇ। ਇਹ ਬਹੁਤ ਹੀ ਈਜ਼ੀ ਰੈਸਪੀ ਹੈ, ਬਹੁਤ ਹੀ ਜਲਦੀ ਤੇ ਟੇਸਟੀ ਪਰੌਂਠੇ ਬਣ ਕੇ ਤਿਆਰ ਹੋ ਜਾਣਗੇ ਇਸ ਤਰੀਕੇ ਦੇ ਨਾਲ। ਤਿਆਰ ਪਰੌਂਠੇ ਨੂੰ ਤਵੇ ਉੱਪਰ ਪਕਾ ਲਵਾਂਗੇ। ਪਰੌਂਠੇ ਉੱਪਰ ਘਿਓ ਲਾਵਾਂਗੇ, ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ ਇਸ ਉੱਪਰ। ਦੋਵਾਂ ਸਾਈਡਾਂ ਤੋਂ ਪਰੌਂਠੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਪਰੌਂਠੇ ਦੀ ਇਸ ਸਾਈਡ ਵੀ ਆਪਾਂ ਘਿਓ ਲਗਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਪਰੌਂਠਾ ਬਣ ਕੇ ਤਿਆਰ ਹੈ, ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਪਰੌਂਠੇ ਨੂੰ। ਇਸੇ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਪਰੌਂਠੇ ਕਿੰਨੇ ਸੌਫਟ ਬਣੇ ਨੇ ਤੇ ਪਿਆਜ਼ ਵਗੈਰਾ ਵੀ ਇਸ ਦੇ ਵਿੱਚੋਂ ਬਿਲਕੁਲ ਬਾਹਰ ਨਹੀਂ ਨਿਕਲਿਆ। ਜੋ ਆਪਾਂ ਇਸ ਦੇ ਵਿੱਚ ਕੁੱਟ ਕੇ ਹਾਜਮੋਲਾ ਪਾਇਆ ਸੀ, ਉਹ ਵੀ ਚੰਗੀ ਤਰ੍ਹਾਂ ਇਸ ਦੇ ਵਿੱਚ ਰਚ ਗਿਆ ਹੈ। ਠੰਡੇ ਠੰਡੇ ਦਹੀਂ ਦੇ ਨਾਲ ਸਰਵ ਕਰਾਂਗੇ ਪਰੌਂਠੇ ਨੂੰ। ਤੁਸੀਂ ਦੇਖ ਸਕਦੇ ਹੋ ਪਰੌਂਠਾ ਸਾਰੀਆਂ ਸਾਈਡਾਂ ਤੋਂ ਹੀ ਬਹੁਤ ਜ਼ਿਆਦਾ ਨਰਮ ਬਣ ਕੇ ਤਿਆਰ ਹੋਇਆ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਹ ਪਰੌਂਠੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਬਣ ਕੇ ਤਿਆਰ ਹੋ ਜਾਂਦੇ ਨੇ।
ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।